1924 ਦੇ ਵਿੱਚ, ਜਦੋਂ ਫਰਵਰੀ 1924 ਦੇ ਵਿੱਚ 500 ਸਿੱਖਾਂ ਦਾ ਸ਼ਹੀਦੀ ਜਥਾ ਗੰਗਸਰ ਜੈਤੋ ਵਿੱਚ ਪਹੁੰਚਿਆ ਤੇ ਉੱਥੇ ਫਿਰ ਕਰਨਲ ਮਿੰਚਨ ਦੇ ਹੁਕਮ ਦੇ ਨਾਲ ਐਡਮਿਨਿਸਟ੍ਰੇਟਰ ਜੌਨਸਨ ਵਿਲਸਨ ਨੇ ਮਸ਼ੀਨ ਗਨ ਦੇ ਨਾਲ ਸਿੱਧੀਆਂ ਗੋਲੀਆਂ ਚਲਵਾਈਆਂ, ਜਿਹਦੇ ਵਿੱਚ ਬਹੁਤ ਸਾਰੇ ਸਿੱਖ ਬੀਬੀਆਂ, ਸਿੰਘ, ਬੱਚੇ ਸ਼ਹੀਦ ਹੋਏ। ਉਸ ਨੂੰ ਅਸੀਂ ਆਖਦੇ ਹਾਂ jaitodamorcha। ਸੋ ਇਹ ਦੋ ਦਿਹਾੜੇ ਨੇ ਅੱਜ, ਨਨਕਾਣਾ ਸਾਹਿਬ ਦਾ ਸਾਕਾ ਤੇ jaitodamorcha, ਦੋਵੇਂ ਹੀ ਜੁੜੇ ਹੋਏ ਨੇ, ਕਿਉਂਕਿ 20 ਫਰਵਰੀ 1921 ਨੂੰ ਸਾਕਾ ਨਨਕਾਣਾ ਸਾਹਿਬ ਦੀ ਘਟਨਾ ਹੋਈ। ਇਹੀ ਯਾਦ ਸਿੱਖ ਮਨਾ ਰਹੇ ਸਨ। 1922 ਵਿੱਚ ਵੀ ਮਨਾਈ, 1923 ਵਿੱਚ ਜਦੋਂ ਮਨਾਈ ਤੇ ਅੰਗਰੇਜ਼ ਸਰਕਾਰ ਨੇ ਰੋਕ ਲਾ ਦਿੱਤੀ।